ਸਤਿ ਸ਼੍ਰੀ ਅਕਾਲ, ਮੈਂ ਰੁਪਿੰਦਰ, ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ। Program : Aitwaar ਵੇਖ ਰਹੇ ਹੋ ਤੁਸੀਂ ਤੇ ਕੱਲ੍ਹ ਅਸੀਂ ਕਿਸੇ ਨੂੰ ਮਿਲਣ ਲਈ ਗਏ ਸੀਗੇ, ਤੁਸੀਂ ਸਾਰੇ ਉਹਨਾਂ ਨੂੰ ਜਾਣਦੇ ਹੋਵੋਗੇ। ਕੁਮਾਰ ਜਗਦੇਵ ਸਿੰਘ ਫਰੀਦਕੋਟ ਰਹਿੰਦੇ ਨੇ ਤੇ ਬੜਾ ਸੋਹਣਾ ਲਿਖਦੇ ਨੇ। ਤੇ ਉੱਥੇ ਜਦੋਂ ਅਸੀਂ ਉਹਨਾਂ ਕੋਲ ਜਾ ਕੇ ਬੈਠੇ ਤਾਂ ਉਹ ਗੱਲਬਾਤ ਕਰਨ ਲੱਗ ਪਏ ਤੇ ਉਹਨਾਂ ਦੇ ਘਰੋਂ ਭਾਬੀ ਜੀ ਉਹ ਵੀ ਬੈਠੇ ਸੀਗੇ। ਉਹ ਕਹਿੰਦੇ ਕਿ ਕਈ ਵਾਰੀ ਨਾ ਸਾਨੂੰ ਐਂ ਲੱਗਦਾ ਹੁੰਦਾ ਜਦੋਂ ਅਸੀਂ ਤੁਹਾਡੀਆਂ ਗੱਲਾਂ ਸੁਣਦੇ ਹਾਂ ਵੀ ਆਹ ਗੱਲ ਸੁਣਨ ਵਾਲੀ ਸੀ, ਪਰ ਉਸ ਤੋਂ ਪਹਿਲਾਂ ਨਹੀਂ ਸੀ ਸੋਚਿਆ ਕਿ ਇਸ ਵਿਸ਼ੇ 'ਤੇ ਵੀ ਗੱਲਬਾਤ ਹੋ ਸਕਦੀ ਆ। ਤੇ ਗੱਲਾਂ ਗੱਲਾਂ 'ਚੋਂ ਉੱਥੇ ਹੀ ਕੱਲ੍ਹ ਇੱਕ ਨਵਾਂ ਵਿਸ਼ਾ ਨਿਕਲਿਆ ਆ। ਭਾਜੀ ਗੱਲ ਕਰਨ ਲੱਗ ਗਏ, ਕਹਿੰਦੇ ਕਿ ਬੜੇ ਘਰਾਂ ਦੇ ਵਿੱਚ ਬਹੁਤ ਸਾਰੀਆਂ ਸਮੱਸਿਆਵਾਂ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਸਮੱਸਿਆ ਇਹ ਹੈ ਕਿ ਘਰ 'ਚ ਜਿਹੜੇ ਬਜ਼ੁਰਗ ਹੁੰਦੇ ਨੇ, ਖਾਸ ਕਰਕੇ ਬੀਬੀਆਂ, ਜਦੋਂ ਉਹਨਾਂ ਦੀਆਂ ਕੁੜੀਆਂ ਵਿਆਹੀਆਂ ਜਾਂਦੀਆਂ ਨੇ ਤਾਂ ਉਹ ਬੇਹੱਦ ਜ਼ਿਆਦਾ ਗੱਲਬਾਤ ਫੋਨ ਦੇ ਜ਼ਰੀਏ ਉਹਨਾਂ ਨਾਲ ਕਰਦੀਆਂ ਨੇ। ਤੇ ਕਹਿੰਦੇ ਫਿਰ ਉਸ ਚੀਜ਼ ਦਾ ਘਰਾਂ ਦੇ ਵਿੱਚ ਬਹੁਤ ਜ਼ਿਆਦਾ ਕਲੇਸ਼ ਪੈਂਦਾ, ਕਿਉਂਕਿ ਜਿੰਨੀਆਂ ਗੱਲਾਂ ਅਸੀਂ ਆਪਣੇ ਘਰ ਦੀਆਂ ਕਿਸੇ ਨਾਲ ਵੀ ਕਰਦੇ ਹਾਂ, ਉਹ ਦੂਜੇ ਦੇ ਘਰ 'ਚ ਵੀ ਸਮੱਸਿਆ ਬਣਦੀਆਂ ਨੇ ਅਤੇ ਸਾਡੇ ਆਪਣੇ ਘਰ 'ਚ ਵੀ। ਅਤੇ ਭਾਬੀ ਵੀ ਬੈਠੇ ਸੀ, ਉਹ ਵੀ ਗੱਲ ਕਰਨ ਲੱਗ ਗਏ, ਕਹਿੰਦੇ ਵੀ ਇੱਦਾਂ ਹੁੰਦਾ ਫਿਰ ਕਈ ਵਾਰੀ ਜਿਹੜੀਆਂ ਸੱਸਾਂ ਹੁੰਦੀਆਂ ਨੇ ਉਹ ਆਪਣੀਆਂ ਕੁੜੀਆਂ ਦੀਆਂ ਗੱਲਾਂ ਸੁਣ ਕੇ ਅਕਸਰ ਹੀ ਨੂੰਹਾਂ ਨਾਲ ਛੋਟੇ-ਮੋਟੇ ਕਲੇਸ਼ ਨੇ ਜਿਹੜੇ ਉਹ ਕਰਨ ਲੱਗ ਜਾਂਦੀਆਂ ਨੇ। ਅਸੀਂ ਬਹੁਤੀ ਵਾਰ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਹਾਂ ਬਈ ਜਦੋਂ ਮਾਵਾਂ ਧੀਆਂ ਨਾਲ, ਖਾਸ ਕਰਕੇ ਵਿਆਹੀਆਂ ਹੋਈਆਂ ਧੀਆਂ ਨਾਲ ਜ਼ਿਆਦਾ ਸਨੇਹ ਦਿਖਾਉਂਦੀਆਂ ਨੇ, ਤਾਂ ਉਹ ਅਕਸਰ ਆਪਣੇ ਮੋਹ ਦੇ ਚੱਕਰ 'ਚ ਉਹਨਾਂ ਦੇ ਘਰ ਦੀਆਂ ਨਿੱਕੀਆਂ ਨਿੱਕੀਆਂ ਗੱਲਾਂ ਦਾ ਵੀ ਖਿਆਲ ਰੱਖਣ ਲੱਗ ਜਾਂਦੀਆਂ ਨੇ। ਅਤੇ ਜਿਹੜਾ ਸਹੁਰਾ ਪਰਿਵਾਰ ਹੁੰਦਾ ਉਹ ਕਦੇ ਨਹੀਂ ਚਾਹੁੰਦਾ ਕਿ ਉਹਨਾਂ ਦੇ ਘਰ ਦੇ ਵਿੱਚ ਕੋਈ ਵੀ ਬੰਦਾ ਦਖਲਅੰਦਾਜ਼ੀ ਕਰੇ, ਚਾਹੇ ਉਹ ਕੁੜੀ ਦੇ ਮਾਂ ਪਿਓ ਹੀ ਕਿਉਂ ਨਾ ਹੋਣ। ਪਰ ਅਸੀਂ ਆਪਣੇ ਮੋਹ ਵਸ ਚੱਕਰ 'ਚ ਇਹ ਸਾਰਾ ਕੁਛ ਭੁੱਲ ਜਾਂਦੇ ਹਾਂ। ਅਤੇ ਮੈਨੂੰ ਲੱਗਦਾ ਹੈ ਕਿ ਇਹ ਬਹੁਤ ਜ਼ਰੂਰੀ ਹੁੰਦਾ ਕਿ ਮਾਪੇ ਆਪਣੀਆਂ ਕੁੜੀਆਂ ਦਾ ਖਿਆਲ ਰੱਖਣ, ਉਹਨਾਂ ਦੇ ਦੁੱਖ ਸੁੱਖ 'ਚ ਉਹਨਾਂ ਦਾ ਸਾਥ ਦੇਣ। ਜਾਂ ਕਈ ਵਾਰੀ ਜਦੋਂ ਕੁੜੀ ਨੂੰ ਆਪਣੇ ਸਹੁਰੇ ਘਰ ਕੋਈ ਤੰਗੀ ਆਉਂਦੀ ਆ, ਚਾਹੇ ਉਹ ਆਰਥਿਕ ਤੰਗੀ ਹੁੰਦੀ ਆ, ਚਾਹੇ ਉਹ ਕੋਈ ਰਿਸ਼ਤਿਆਂ 'ਚ ਤੰਗੀ ਹੋਵੇ, ਤਾਂ ਉਹ ਅਕਸਰ ਆਪਣੇ ਮਾਪਿਆਂ ਨੂੰ ਯਾਦ ਕਰਦੀ ਆ। ਪਰ ਜੇ ਬਿਨਾਂ ਵਜ੍ਹਾ ਤੁਸੀਂ ਆਪਣੇ ਘਰ 'ਚ ਖੁਸ਼ ਹੋ, ਤੁਹਾਡੇ ਘਰ ਦੇ ਵਿੱਚ ਕੋਈ ਸਮੱਸਿਆ ਨਹੀਂ, ਤਾਂ ਵੀ ਤੁਹਾਡਾ ਰਾਬਤਾ ਰੋਜ਼ ਘੰਟਾ ਘੰਟਾ ਆਪਣੇ ਮਾਂ ਪਿਓ ਨਾਲ ਰਹਿੰਦਾ, ਤਾਂ ਯਕੀਨਨ ਇਹ ਤੁਹਾਡੀ ਮਾਂ ਲਈ ਵੀ ਚੰਗਾ ਨਹੀਂ। ਕਿਉਂਕਿ ਜੇ ਤੁਹਾਡੇ ਭਰਾ ਜਿਹੜੇ ਵਿਆਹੇ ਹੋਏ ਨੇ ਤਾਂ ਨਾ ਚਾਹੁੰਦੇ ਹੋਏ ਵੀ ਤੁਹਾਡੀ ਭਰਜਾਈ ਨੂੰ ਇਸ ਚੀਜ਼ ਨਾਲ ਦਿੱਕਤ ਆ ਮਹਿਸੂਸ ਹੁੰਦੀ ਹੈ। ਅਸੀਂ ਬੇਸ਼ੱਕ ਕੋਈ ਵੀ ਗੱਲ ਨਹੀਂ ਕਰ ਰਹੇ ਹੁੰਦੇ, ਬੇਸ਼ੱਕ ਅਸੀਂ ਆਪਣੀਆਂ ਮਾਵਾਂ ਨਾਲ ਆਪਣੀਆਂ ਭਰਜਾਈਆਂ ਦੀ ਕੋਈ ਗੱਲ ਜਾਂ ਚੁਗਲੀ ਨਹੀਂ ਕਰਦੇ, ਪਰ ਫਿਰ ਵੀ ਅਗਲੇ ਨੂੰ ਮਹਿਸੂਸ ਹੁੰਦਾ ਰਹਿੰਦਾ ਕਿ ਸ਼ਾਇਦ ਇਹ ਘੰਟਿਆਂ ਦਾ ਜਿਹੜਾ ਰਾਬਤਾ, ਇਹਦੇ 'ਚ ਉਹਨਾਂ ਦੀ ਵੀ ਕੋਈ ਗੱਲ ਜ਼ਰੂਰ ਹੁੰਦੀ ਹੋਊਗੀ। ਅਤੇ ਜਦੋਂ ਮਾਵਾਂ ਇਹੋ ਜਿਹੀ ਚੀਜ਼ ਕਰਦੀਆਂ ਨੇ ਜੇ ਧੀ ਕੋਈ ਆਪਣੇ ਘਰ ਦਾ ਦੁੱਖ ਸੁੱਖ ਕਰਦੀ ਆ, ਕਿਉਂਕਿ ਜਿੱਥੇ ਅਸੀਂ ਰਹਿੰਦੇ ਹਾਂ ਤਾਂ ਅਸੀਂ ਹਮੇਸ਼ਾ ਕਹਿੰਦੇ ਹਾਂ ਕਿ ਜਿੱਥੇ ਚਾਰ ਭਾਂਡੇ ਇਕੱਠੇ ਹੋਣਗੇ ਉੱਥੇ ਖੜਕਦੇ ਜ਼ਰੂਰ ਨੇ। ਜਿਸ ਘਰ 'ਚ ਅਸੀਂ ਹੁੰਦੇ ਹਾਂ ਤਾਂ ਉੱਥੇ ਕਿਸੇ ਨਾਲ ਸਾਡੀ ਕੋਈ ਵੀ ਛੋਟੀ ਮੋਟੀ ਜਿਹੜੀ ਸਮੱਸਿਆ ਉਹ ਅਕਸਰ ਚੱਲਦੀ ਓ ਰਹਿੰਦੀ ਆ, ਜਾਂ ਦਸਾਂ ਪੰਦਰਾਂ ਦਿਨਾਂ ਬਾਅਦ ਘਰਾਂ ਦੇ ਵਿੱਚ ਅਕਸਰ ਛੋਟੇ ਛੋਟੇ ਮਨ ਮੁਟਾਵ ਸਾਡੇ ਹੋ ਹੀ ਜਾਂਦੇ ਨੇ। ਤਾਂ ਫਿਰ ਕੁੜੀਆਂ ਵੀ ਜ਼ਿਆਦਾ ਉਹਨਾਂ ਗੱਲਾਂ ਬਾਰੇ ਹੀ ਆਪਣੇ ਮਾਂ ਪਿਓ ਨਾਲ ਗੱਲਾਂ ਕਰਨ ਲੱਗ ਜਾਂਦੀਆਂ ਨੇ। ਤਾਂ ਉਹੀ ਫਿਰ ਗੱਲ ਹੈ ਕਿ ਮੋਹ ਦੇ ਚੱਕਰ 'ਚ ਮਾਵਾਂ ਉਹਨਾਂ ਨੂੰ ਕਈ ਵਾਰ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਦੱਸਣ ਲੱਗ ਜਾਂਦੀਆਂ ਨੇ, ਸਿਖਾਉਣ ਲੱਗ ਜਾਂਦੀਆਂ ਨੇ, ਜਿਹੜੀਆਂ ਉਹਨਾਂ ਦੇ ਆਪਣੇ ਘਰ ਪਰਿਵਾਰ ਲਈ ਵੀ ਸਹੀ ਨਹੀਂ ਹੁੰਦੀਆਂ। ਮੈਂ ਇੱਦਾਂ ਹੀ ਇੱਕ ਪਰਿਵਾਰ ਨੂੰ ਜਾਣਦੀ ਹਾਂ ਅਤੇ ਦਸ ਕੁ ਸਾਲ ਪਹਿਲਾਂ ਉਹਨਾਂ ਦੀ ਧੀ ਦਾ ਆਪਣੇ ਸਹੁਰੇ ਘਰ ਨਾਲ ਬੜਾ ਜ਼ਿਆਦਾ ਕਲੇਸ਼ ਚੱਲਿਆ ਇਸ ਚੀਜ਼ 'ਤੇ ਕਿ ਮਾਂ ਨੇ ਸਮਝਾਇਆ ਸੀ ਕਿ ਤੂੰ ਆਪਣੀ ਤਨਖਾਹ 'ਚੋਂ ਜਿਹੜਾ ਕੋਈ ਵੀ ਪੈਸਾ ਉਹ ਆਪਣੇ ਸਹੁਰੇ ਪਰਿਵਾਰ ਨੂੰ ਨਹੀਂ ਦੇਣਾ। ਅਤੇ ਜਦੋਂ ਅਸੀਂ ਕਿਸੇ ਘਰ 'ਚ ਵਿਆਹੇ ਜਾਂਦੇ ਹਾਂ, ਮੈਨੂੰ ਲੱਗਦਾ ਕਿ ਅਸੀਂ ਕਹਿੰਦੇ ਹਾਂ ਜ਼ਮਾਨਾ ਬਹੁਤ ਅੱਗੇ ਆ ਗਿਆ, ਹੁਣ ਕੁੜੀਆਂ ਅਤੇ ਮੁੰਡੇ ਨੇ ਜਿਹੜੇ ਉਹ ਬਰਾਬਰ ਨੇ। ਜੇ ਉਸ ਘਰ ਦੇ ਵਿੱਚ ਮੁੰਡਾ ਜਿਹੜਾ ਉਹ ਕਮਾ ਕੇ ਪੈਸੇ ਦੇ ਰਿਹਾ ਤਾਂ ਉੱਥੇ ਕੁੜੀ ਨਹੀਂ ਇਹ ਗੱਲ ਕਹਿ ਸਕਦੀ ਵੀ ਮੈਂ ਆਪਣੇ ਕਮਾਏ ਹੋਏ ਪੈਸਿਆਂ ਦੇ ਵਿੱਚੋਂ ਤੁਹਾਨੂੰ ਕੋਈ ਪੈਸਾ ਨਹੀਂ ਦਊਂਗੀ, ਕਿਉਂਕਿ ਉਹ ਘਰ ਸਾਡਾ ਵੀ ਹੁੰਦਾ। ਜੇ ਉਹਦੇ 'ਚ ਸਾਡਾ ਘਰ ਵਾਲਾ ਪੂਰੀਆਂ ਜ਼ਿੰਮੇਵਾਰੀਆਂ ਚੁੱਕ ਰਿਹਾ ਅਤੇ ਔਖ ਸੌਖ ਵੇਲੇ, ਔਖ ਸੌਖ ਵੇਲੇ ਹੀ ਨਹੀਂ, ਮੈਨੂੰ ਲੱਗਦਾ ਸਾਨੂੰ ਮਹੀਨੇ ਦੇ ਜਿਹੜੇ ਖਰਚੇ ਨੇ ਉਹਨਾਂ ਦੇ ਵਿੱਚ ਵੀ ਆਪਣਾ ਹਿੱਸਾ ਜਿਹੜਾ ਉਹ ਜ਼ਰੂਰ ਪਾਉਣਾ ਚਾਹੀਦਾ। ਹਾਂ, ਇਹ ਵੀ ਹੈ ਕਿ ਤੁਸੀਂ ਆਪਣੀ ਪੂਰੀ ਕਮਾਈ ਨਾ ਉਹਨਾਂ ਦੇ ਹੱਥ 'ਤੇ ਧਰ ਦਿਓ, ਕਿਉਂਕਿ ਕੁੜੀ ਦੀ ਇੱਕ ਬਹੁਤ ਵੱਡੀ ਸਮੱਸਿਆ ਹੁੰਦੀ ਹੈ ਕਿ ਉਹਦੇ ਨਾਲ ਕੋਈ ਜਾਇਦਾਦ ਨਹੀਂ ਹੁੰਦੀ, ਉਹਦੇ ਨਾਲ ਕੋਈ ਘਰ ਨਹੀਂ ਹੁੰਦਾ, ਉਹਦਾ ਜਿਹੜਾ ਇੱਕ ਢੋਈ ਹੁੰਦੀ ਆ ਆਪਾਂ ਕਹਿ ਦਈਏ, ਉਹ ਉਹਦੇ ਆਪਣੇ ਕਮਾਏ ਹੋਏ ਪੈਸੇ ਹੀ ਹੁੰਦੇ ਨੇ। ਜੇ ਉਹ ਚਾਰ ਪੈਸੇ ਉਹਨਾਂ 'ਚੋਂ ਵੀ ਆਪਣੇ ਨਾਂ ਨਾ ਰੱਖੇ ਨਾ, ਤਾਂ ਉਹਦੇ ਜਿਹੜੇ ਜ਼ਿੰਦਗੀ ਦੇ ਬੜੇ ਕਈ ਤਰ੍ਹਾਂ ਦੇ ਫੈਸਲੇ ਹੁੰਦੇ ਨੇ, ਉਹ ਉਹਨਾਂ 'ਚ ਕਮਜ਼ੋਰ ਪੈ ਜਾਂਦੀ ਆ। ਆਪਾਂ ਕਹਿੰਦੇ ਹਾਂ ਕਿ ਜੇ ਤੁਹਾਡੇ ਖਾਤੇ ਦੇ ਵਿੱਚ ਚਾਰ ਪੈਸੇ ਨੇ ਤਾਂ ਉਹਨਾਂ ਦਾ ਹੁਸਨ ਹੀ ਵੱਖਰਾ ਹੁੰਦਾ। ਅਤੇ ਇਸੇ ਤਰ੍ਹਾਂ ਕੁੜੀ ਲਈ ਵੀ ਮੈਨੂੰ ਲੱਗਦਾ ਉਹ ਕਮਾਈ ਬਹੁਤ ਵੱਡੀ ਚੀਜ਼ ਹੁੰਦੀ ਆ। ਰੱਬ ਨਾ ਕਰੇ ਕੱਲ੍ਹ ਨੂੰ ਜ਼ਿੰਦਗੀ 'ਚ ਉਹਦੇ 'ਤੇ ਕੋਈ ਔਖ ਸੌਖ ਆਉਂਦੀ ਹੈ ਤਾਂ ਮੈਨੂੰ ਲੱਗਦਾ ਕਿ ਅੱਧੀ ਸੁਰਖਰੂ ਤਾਂ ਉਹ ਇਸੇ ਚੀਜ਼ ਨਾਲ ਹੋ ਜਾਂਦੀ ਹੈ ਵੀ ਚਲੋ ਉਹਦੇ ਹੱਥ 'ਚ ਚਾਰ ਪੈਸੇ ਹੈਗੇ ਨੇ। ਪਰ ਜੇ ਅਸੀਂ ਇਹ ਪੁੱਠੀ ਮੱਤ ਆ ਜਿਹੜੀ ਆਪਣੇ ਮਾਂ ਪਿਓ ਤੋਂ ਲੈ ਲਈਏ ਵੀ ਤੂੰ ਬਿਲਕੁਲ ਹੀ ਕੋਈ ਪੈਸਾ ਨਹੀਂ ਦੇਣਾ, ਮੈਨੂੰ ਲੱਗਦਾ ਕਿ ਉੱਥੇ ਨਾ ਤੁਹਾਡੇ ਆਪਣੇ ਰਿਸ਼ਤੇ ਤੁਹਾਡੇ ਸਹੁਰੇ ਪਰਿਵਾਰ ਦੇ ਵਿੱਚ ਖਰਾਬ ਹੋ ਜਾਂਦੇ ਨੇ। ਕੁੜੀ ਸਮਝਦਾਰ ਸੀ, ਚਲੋ ਥੋੜ੍ਹੇ ਅਰਸੇ ਬਾਅਦ ਉਹਨੂੰ ਰਿਸ਼ਤੇਦਾਰਾਂ ਨੇ ਸਮਝਾਇਆ, ਜਾਂ ਕਈ ਵਾਰੀ ਬੰਦਾ ਆਪਣੇ ਆਪ ਹੀ ਸਮਝਣ ਲੱਗ ਜਾਂਦਾ ਕੁਛ ਕੁ ਚੀਜ਼ਾਂ ਨੂੰ, ਤਾਂ ਉਹਨੇ ਆਪਦੇ ਘਰ ਦਾ ਮਾਹੌਲ ਠੀਕ ਕਰ ਲਿਆ। ਪਰ ਤੁਸੀਂ ਸੋਚ ਕੇ ਦੇਖੋ ਵੀ ਜੇ ਉਹ ਆਪਣੀ ਮਾਂ ਦੀਆਂ ਗੱਲਾਂ 'ਚ ਆਉਂਦੀ ਜਾਂ ਮਾਂ ਦੀਆਂ ਗੱਲਾਂ ਨੂੰ ਹੀ ਸੁਣਦੀ ਰਹਿੰਦੀ ਤਾਂ ਮੈਨੂੰ ਲੱਗਦਾ ਕਿ ਸ਼ਾਇਦ ਅੱਜ ਉਹ ਤਲਾਕਸ਼ੁਦਾ ਹੁੰਦੀ, ਹੈ ਨਾ।
ਅਤੇ ਇੱਦਾਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹ ਸਾਨੂੰ ਨਹੀਂ ਕਰਨੀਆਂ ਚਾਹੀਦੀਆਂ। ਅਸੀਂ ਆਪਣੀਆਂ ਮਾਵਾਂ ਨੂੰ ਦੇਖਿਆ ਕਿ ਉਹਨਾਂ ਨੇ ਕਿੰਨੇ ਔਖੇ ਵਕਤਾਂ ਦੇ ਵਿੱਚ ਆਪਣੀ ਜ਼ਿੰਦਗੀ ਕੱਢੀ ਆ। ਇਹ ਬਿਲਕੁਲ ਨਹੀਂ ਮੈਨੂੰ ਲੱਗਦਾ ਕਿ ਅਸੀਂ ਕਹਿੰਦੇ ਕਿ ਹਾਂ ਤੁਸੀਂ ਵੀ ਉਨੀ ਹੀ ਔਖ ਸੌਖ ਆ ਜਿਹੜੀ ਉਹ ਜਰਦੇ ਰਹੋ, ਪਰ ਹਾਂ ਜ਼ਿੰਦਗੀ 'ਚ ਥੋੜ੍ਹੀਆਂ ਜਿਹੀਆਂ ਨਾ ਤੁਹਾਨੂੰ ਦੂਜੇ ਬੰਦੇ ਨਾਲ ਤਾਲਮੇਲ ਬਿਠਾ ਕੇ ਜ਼ਿੰਦਗੀ ਜਿਉਣੀ ਪੈਂਦੀ ਹੈ। ਇਹ ਨਹੀਂ ਹੁੰਦਾ ਕਿ ਹਰ ਵਕਤ ਸਾਡੀ ਉਹ ਮਰਜ਼ੀ ਚੱਲੂਗੀ। ਇੱਕ ਚੀਜ਼ ਹੋਰ ਮੈਨੂੰ ਜਿਹੜੀ ਲੱਗਦੀ ਹੁੰਦੀ ਹੈ ਕਿ ਬਹੁਤ ਕੁੜੀਆਂ ਇਸ ਚੀਜ਼ 'ਤੇ ਕੰਪਲੇਨ ਕਰਦੀਆਂ ਹੁੰਦੀਆਂ ਨੇ ਵੀ ਜਦੋਂ ਸਾਡਾ ਵਿਆਹ ਹੋ ਜਾਂਦਾ ਨਾ ਤਾਂ ਸਾਡੀਆਂ ਸੱਸਾਂ ਸਾਨੂੰ ਕਹਿਣਗੀਆਂ ਜ਼ਰੂਰ ਵੀ ਤੂੰ ਮੇਰੀਆਂ ਧੀਆਂ ਵਰਗੀ ਆਂ, ਪਰ ਸਾਨੂੰ ਧੀਆਂ ਸਮਝਿਆ ਨਹੀਂ ਜਾਂਦਾ। ਬਹੁਤ ਸਾਰੇ ਜਿਹੜੇ ਓਹਲੇ ਪਰਦੇ ਨੇ ਉਹ ਸਾਡੇ ਤੋਂ ਰੱਖੇ ਜਾਂਦੇ ਨੇ ਅਤੇ ਬਹੁਤ ਸਾਰੀਆਂ ਚੀਜ਼ਾਂ ਨੇ ਜਿਹੜੀਆਂ ਸਿਰਫ ਆਪਣੀਆਂ ਧੀਆਂ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਅਤੇ ਮਾਵਾਂ ਵੀ ਇਹੀ ਚੀਜ਼ ਕਰਦੀਆਂ ਨੇ, ਜਦ ਕਿ ਉਹਨਾਂ ਨੂੰ ਕਰਨਾ ਇਹ ਚਾਹੀਦਾ ਕਿ ਉਹਨਾਂ ਦੀ ਧੀ ਦੀ ਅਤੇ ਉਹਨਾਂ ਦੀ ਨੂੰਹ ਦੀ ਬੇਹੱਦ ਜ਼ਿਆਦਾ ਬਣੇ, ਕਿਉਂਕਿ ਮਾਪਿਆਂ ਤੋਂ ਬਾਅਦ ਜਿਹੜੇ ਸਾਡੇ ਪੇਕੇ ਹੁੰਦੇ ਨੇ ਉਹ ਸਾਡੇ ਭਰਾ ਭਰਜਾਈ ਨਾਲ ਹੀ ਹੁੰਦੇ ਨੇ। ਜੇ ਉਹਨਾਂ ਨਾਲ ਸਾਡੀ ਚੰਗੀ ਬਣਦੀ ਹੋਊਗੀ ਤਾਂ ਸਾਡੇ ਪੇਕਿਆਂ ਨਾਲ ਸਾਡਾ ਸੁਖਾਵਾਂ ਰਿਸ਼ਤਾ ਹੋਊਗਾ, ਅਸੀਂ ਹੱਕ ਨਾਲ ਉਹਨਾਂ ਘਰਾਂ 'ਚ ਜਦੋਂ ਜੀਅ ਕਰੂਗਾ ਜਾ ਸਕਾਂਗੇ, ਸਾਡਾ ਉਨਾ ਹੀ ਲਾਡ ਪਿਆਰ ਕੀਤਾ ਜਾਊਗਾ ਜਿੰਨਾ ਕਿ ਸਾਡਾ ਕੁਆਰੇ ਹੁੰਦਿਆਂ ਸਾਡੇ ਘਰ 'ਚ ਕੀਤਾ ਜਾਂਦਾ ਸੀ। ਫਿਰ ਸਾਨੂੰ ਕਦੇ ਨਹੀਂ ਲੱਗੂਗਾ ਕਿ ਅੱਛਾ ਜੀ ਜਦੋਂ ਦੀ ਮੇਰੀ ਭਰਜਾਈ ਆਈ ਆ ਉਦੋਂ ਤਾਂ ਮੈਨੂੰ ਉਸ ਘਰ 'ਚ ਪੁੱਛਿਆ ਹੀ ਨਹੀਂ ਜਾਂਦਾ, ਹੈ ਨਾ। ਪਰ ਮਾਵਾਂ ਇਹ ਚੀਜ਼ ਨਹੀਂ ਕਰਦੀਆਂ, ਉਹ ਹਮੇਸ਼ਾ ਆਪਣੀ ਧੀ ਨੂੰ ਅਤੇ ਆਪਣੀ ਨੂੰਹ ਨੂੰ ਵੱਖਰਾ ਵੱਖਰਾ ਕਰ ਲੈਂਦੀਆਂ ਨੇ। ਉਹ ਖਾਸ ਕਰਕੇ ਮਤਲਬ ਬਹੁਤੇ ਘਰਾਂ ਦੇ ਵਿੱਚ ਇਹ ਹੁੰਦਾ ਕਿ ਨੂੰਹਾਂ ਦੀਆਂ ਚੁਗਲੀਆਂ ਕੁੜੀਆਂ ਕੋਲ ਕੀਤੀਆਂ ਜਾਂਦੀਆਂ ਨੇ ਅਤੇ ਕੁੜੀਆਂ ਵੀ ਫਿਰ ਇੱਦਾਂ ਹੀ ਕਰਦੀਆਂ ਹੁੰਦੀਆਂ ਨੇ। ਉਹਨਾਂ ਨੂੰ ਲੱਗਦਾ ਹੁੰਦਾ ਹਾਏ ਮੇਰੀ ਮਾਂ ਨੂੰ ਪਤਾ ਨਹੀਂ ਸ਼ਾਇਦ ਉਸ ਘਰ 'ਚ ਕਿੰਨੀ ਕੁ ਤੰਗੀ ਆ, ਮੇਰੀ ਭਰਜਾਈ ਪਤਾ ਨਹੀਂ ਉਸ ਘਰ 'ਚ ਮੇਰੀ ਮਾਂ ਨੂੰ ਕਿੰਨਾ ਕੁ ਤੰਗ ਕਰਦੀ ਆ, ਅਤੇ ਉਹ ਕਈ ਵਾਰੀ ਆਪਣੀਆਂ ਮਾਵਾਂ ਨੂੰ ਵੀ ਫਿਰ ਪੁੱਠੀਆਂ ਸਲਾਹਾਂ ਦੇਣ ਲੱਗ ਜਾਂਦੀਆਂ ਨੇ। ਤਾਂ ਜਦੋਂ ਅਸੀਂ ਇਹ ਗੱਲ ਕਰਦੇ ਸੀ ਨਾ ਤਾਂ ਮੈਂ ਜਗਦੇਵ ਭਾਜੀ ਨੂੰ ਦੱਸਿਆ, ਮੈਂ ਕਿਹਾ ਕਿ ਕੱਲ੍ਹ ਬਾਰ੍ਹਾਂ ਤਰੀਕ ਸੀਗੀ, ਬਾਰ੍ਹਾਂ ਨਵੰਬਰ, ਜਦੋਂ ਅਸੀਂ ਉਹਨਾਂ ਨੂੰ ਮਿਲੇ ਸੀਗੇ। ਮੈਂ ਕਿਹਾ ਸੱਤ ਸਤੰਬਰ ਨੂੰ ਮੈਂ ਆਪਣੀ ਮਦਰ ਨਾਲ ਗੱਲ ਕੀਤੀ ਸੀ ਅਤੇ ਤਕਰੀਬਨ ਡੇਢ ਮਹੀਨਾ ਹੋ ਗਿਆ। ਤਾਂ ਉਹ ਮੈਨੂੰ ਪੁੱਛਣ ਲੱਗ ਗਏ, ਕਹਿੰਦੇ ਵੀ ਅੱਛਾ ਇੰਨਾ ਟਾਈਮ ਕਿਵੇਂ? ਮੈਂ ਕਿਹਾ ਕਈ ਵਾਰੀ ਕੋਈ ਗੱਲ ਕਰਨ ਵਾਲੀ ਹੋਈ ਨਹੀਂ ਹੁੰਦੀ, ਵੀ ਇਹ ਹੁੰਦਾ ਵੀ ਜੇ ਅਸੀਂ ਆਪਣੇ ਘਰ 'ਚ ਸੁਖੀ ਹਾਂ, ਉਹ ਆਪਣੇ ਘਰ 'ਚ ਸੁਖੀ ਆ, ਤਾਂ ਅਸੀਂ ਕੀ ਗੱਲ ਕਰਾਂਗੇ, ਹੈ ਨਾ। ਮੇਰੇ ਮੰਮੀ ਅਕਸਰ ਕਹਿੰਦੇ ਹੁੰਦੇ ਆ ਵੀ ਉਦੋਂ ਫੋਨ ਕਰ ਲਾਂਗੇ ਜੇ ਕੋਈ ਦੁੱਖ ਸੁੱਖ ਹੋਇਆ, ਹੈ ਨਾ, ਕਰਨ ਵਾਲਾ। ਅਤੇ ਜੇ ਅਸੀਂ ਆਪਣੇ ਘਰ 'ਚ ਹੱਸਦੇ ਵੱਸਦੇ ਪਏ ਹਾਂ ਤਾਂ ਰੋਜ਼ ਹਰ ਬੰਦੇ ਨਾਲ ਫੋਨ 'ਤੇ ਰਾਬਤਾ ਜ਼ਰੂਰੀ ਨਹੀਂ ਹੁੰਦਾ। ਹੁਣ ਸਾਡੇ ਰਿਸ਼ਤਿਆਂ 'ਚ ਨਿੱਘ ਇਸੇ ਲਈ ਨਹੀਂ ਰਿਹਾ, ਸਾਨੂੰ ਜਦੋਂ ਕੋਈ ਮਿਲਣ ਆਉਂਦਾ ਅਸੀਂ ਉਹਨੂੰ ਭੱਜ ਕੇ ਗਲਵੱਕੜੀ ਪਾ ਕੇ ਇਸੇ ਲਈ ਨਹੀਂ ਮਿਲਦੇ ਕਿਉਂਕਿ ਰੋਜ਼ ਤਾਂ ਅਸੀਂ ਫੋਨਾਂ 'ਤੇ ਰਾਬਤਾ ਰੱਖਦੇ ਹਾਂ। ਹਰ ਰੋਜ਼ ਅਸੀਂ ਇੱਕ ਦੂਜੇ ਨਾਲ ਦਿਨ ਦੀ ਜੋ ਵੀ ਰੂਟੀਨ ਹੁੰਦੀ ਆ ਸਾਰੀ ਉਹ ਵੀ ਸਾਂਝੀ ਕਰ ਲੈਂਦੇ ਹਾਂ, ਦਿਨ 'ਚ ਕੀ ਵਾਪਰ ਰਿਹਾ ਉਹ ਵੀ ਸਾਂਝਾ ਹੋ ਰਿਹਾ। ਤਾਂ ਫਿਰ ਸਾਡੇ ਕੋਲ ਕੀ ਇਹੋ ਜਿਹਾ ਕਿ ਸਾਡਾ ਜੀਅ ਕਰੂਗਾ ਕਿ ਵੀ ਮੈਂ ਜਾਵਾਂ ਅਤੇ ਜਾ ਕੇ ਉਹਨਾਂ ਨੂੰ ਮਿਲਾਂ। ਹੁਣ ਤੁਹਾਡਾ ਕੋਈ ਭੈਣ ਭਰਾ ਬਾਹਰ ਵੀ ਗਿਆ ਹੋਇਆ, ਉਹ ਸਾਲ ਬਾਅਦ ਵੀ ਆਉਂਦਾ, ਦੋ ਸਾਲ ਬਾਅਦ ਵੀ ਆਉਂਦਾ, ਸਾਨੂੰ ਕਦੀ ਚਾਅ ਚੜ੍ਹਿਆ? ਕਿਉਂ ਨਹੀਂ ਚੜ੍ਹਦਾ? ਕਿਉਂਕਿ ਅਸੀਂ ਦੋ ਜਾਂ ਤਿੰਨ ਦਿਨ ਬਾਅਦ ਉਹਨਾਂ ਨਾਲ ਵੀ ਸਾਡਾ ਜਿਹੜਾ ਫੋਨ 'ਤੇ ਰਾਬਤਾ ਹੋ ਜਾਂਦਾ। ਅਤੇ ਕੁਛ ਵੀ ਇਹੋ ਜਿਹਾ ਨਹੀਂ ਕਿਸੇ ਦੀ ਜ਼ਿੰਦਗੀ ਦੇ ਵਿੱਚ ਵੀ ਜਿਹੜਾ ਵਾਪਰ ਰਿਹਾ ਅਤੇ ਸਾਨੂੰ ਨਹੀਂ ਪਤਾ। ਕੁੜੀਆਂ ਵੀ ਖਾਸ ਕਰਕੇ ਜਿਹੜੀਆਂ ਵਿਆਹੀਆਂ ਹੋਈਆਂ ਨੇ, ਲੱਖ ਤੁਹਾਡੇ ਮਾਂ ਪਿਓ ਹੋਣ, ਪਰ ਮੈਨੂੰ ਲੱਗਦਾ ਕਿ ਜਿਸ ਘਰ ਦੇ ਵਿੱਚ ਤੁਸੀਂ ਵਿਆਹੇ ਹੋ, ਜਦੋਂ ਅਸੀਂ ਨਵੇਂ-ਨਵੇਂ ਜਾਂਦੇ ਹਾਂ ਤਾਂ ਜ਼ਰੂਰ ਕੁਛ ਕੁ ਨਾ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਸਾਨੂੰ ਲੱਗਦੀਆਂ ਨੇ ਮੇਰੇ ਮਨ ਮੁਤਾਬਕ ਨਹੀਂ ਹੋ ਰਿਹਾ। ਉਸ ਪਰਿਵਾਰ ਦੇ ਵਿੱਚ ਛੋਟੀ-ਛੋਟੀ ਗੱਲ 'ਤੇ ਸਾਨੂੰ ਦੁੱਖ ਮਹਿਸੂਸ ਹੋਣ ਲੱਗ ਜਾਂਦਾ, ਰੋਣਾ ਆਉਣ ਲੱਗ ਜਾਂਦਾ, ਕੋਈ ਮਾੜੀ ਜਿਹੀ ਗੱਲ ਕਹਿ ਦੇਵੇ ਸਾਡੇ ਤੋਂ ਜਰੀ ਨਹੀਂ ਜਾਂਦੀ। ਪਰ ਤੁਸੀਂ ਦੇਖਿਓ ਕਿ ਜਿਵੇਂ ਜਿਵੇਂ ਆਪਾਂ ਉਸ ਪਰਿਵਾਰ 'ਚ ਰਹਿਣ ਲੱਗ ਜਾਂਦੇ ਹਾਂ ਨਾ, ਅਸੀਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਇਗਨੋਰ ਕਰਨਾ ਸਿੱਖ ਜਾਂਦੇ ਹਾਂ। ਕਿੰਨੀਆਂ ਰੀਲਸ ਤੁਸੀਂ ਦੇਖਦੇ ਹੋਵੋਗੇ, ਬੇਸ਼ੱਕ ਕੁੜੀਆਂ ਹਾਸੇ 'ਚ ਹੀ ਬਣਾਉਂਦੀਆਂ ਨੇ, ਉਹ ਐਵੇਂ ਹੁੰਦੀਆਂ ਨੇ ਕਿ ਵੀ ਜੀ ਸਦੋਂ ਮੈਨੂੰ ਸਾਲ ਬਾਅਦ, ਮਤਲਬ ਮੇਰਾ ਵਿਆਹ ਹੋਏ ਨੂੰ ਸਾਲ ਹੀ ਹੋਇਆ ਸੀ, ਤਾਂ ਮੈਨੂੰ ਸਹੁਰਿਆਂ ਨੇ ਕੁਛ ਕਹਿ ਤਾ ਅਤੇ ਮੈਂ ਰੋਂਦੀ ਰਹੀ ਸਾਰਾ ਦਿਨ, ਕਮਰੇ 'ਚ ਬੈਠੀ ਰਹੀ, ਮੈਂ ਕੁਛ ਨਹੀਂ ਖਾਧਾ। ਪਰ ਉਹੀ ਰੀਲ 'ਚ ਦੱਸਦੀਆਂ ਹੁੰਦੀਆਂ ਨੇ ਵੀ ਜਦੋਂ ਦਸ ਸਾਲ ਹੋ ਗਏ ਮੈਂ ਇਗਨੋਰ ਕਰਤਾ, ਮੈਂ ਕਿਹਾ ਜਾਓ ਪਰੇ, ਹੈ ਨਾ। ਅਤੇ ਜਿਵੇਂ ਜਿਵੇਂ ਅਸੀਂ ਉਸ ਪਰਿਵਾਰ 'ਚ ਰਹਿੰਦੇ ਹਾਂ ਨਾ, ਸਾਨੂੰ ਸਾਰਿਆਂ ਦੇ ਸੁਭਾਅ ਸਮਝ ਆਉਣ ਲੱਗ ਜਾਂਦੇ ਨੇ, ਅਸੀਂ ਸਾਰਿਆਂ ਨੂੰ ਜਾਣਨ ਲੱਗ ਜਾਂਦੇ ਹਾਂ, ਅਸੀਂ ਉਹਨਾਂ ਦੀਆਂ ਛੋਟੀਆਂ-ਛੋਟੀਆਂ ਚੀਜ਼ਾਂ ਨੂੰ ਇਗਨੋਰ ਕਰਨ ਲੱਗ ਜਾਂਦੇ ਹਾਂ। ਤਾਂ ਮੈਨੂੰ ਲੱਗਦਾ ਵੀ ਉਹ ਚੀਜ਼ ਆ ਨਾ ਜਿਹੜੀ ਬਹੁਤ ਚੰਗੀ ਹੁੰਦੀ ਆ। ਤੁਸੀਂ ਜੇ ਸ਼ੁਰੂਆਤ ਦੇ ਵਿੱਚ ਹੀ ਉਹ ਹਰ ਚੀਜ਼ ਨੂੰ ਮਾਪਿਆਂ ਤੱਕ ਪਹੁੰਚਾਉਣ ਲੱਗ ਜਾਓਗੇ ਤਾਂ ਅੱਗੋਂ ਤੁਹਾਨੂੰ ਵੀ ਫਿਰ ਇਹੋ ਜਿਹੀਆਂ ਸਲਾਹਾਂ ਮਿਲਣ ਲੱਗ ਜਾਂਦੀਆਂ ਨੇ ਕਿ ਸਾਨੂੰ ਹਰ ਰਿਸ਼ਤਾ ਹੀ ਕੁੜੱਤਣ ਵਾਲਾ ਲੱਗਣ ਲੱਗ ਜਾਂਦਾ। ਮੈਨੂੰ ਅਠਾਰਾਂ ਵੀਹ ਸਾਲ ਹੋ ਗਏ ਨੇ ਤਕਰੀਬਨ ਇਸ ਘਰ 'ਚ ਆਏ ਹੋਏ। ਮੈਂ ਆਪਣੇ ਤਜਰਬੇ ਨਾਲ ਕਹਿ ਰਹੀ ਹਾਂ ਵੀ ਕਿਸੇ ਵੀ ਕੁੜੀ ਦਾ ਸਹੁਰੇ ਪਰਿਵਾਰ ਦੇ ਵਿੱਚ ਪੈਰ ਜਮਾਉਣਾ, ਜਿਹਨੂੰ ਆਪਾਂ ਕਹਿੰਦੇ ਨਾ ਕਿ ਪੈਰ ਲਾਉਣੇ, ਸੌਖੇ ਨਹੀਂ ਹੁੰਦੇ। ਬੜੀਆਂ ਚੀਜ਼ਾਂ ਹੁੰਦੀਆਂ ਨੇ ਉਸ ਘਰ ਦੀਆਂ ਸਿੱਖਣੀਆਂ ਹੁੰਦੀਆਂ ਨੇ। ਆਪਦੇ ਘਰ 'ਚ ਅਸੀਂ ਸੱਤ ਅੱਠ ਵਜੇ ਤੱਕ ਵੀ ਸੁੱਤੇ ਨਹੀਂ ਉੱਠਦੇ, ਦੂਜੇ ਘਰਾਂ 'ਚ ਸਾਨੂੰ ਆ ਕੇ ਉਹਨਾਂ ਦੀ ਰੂਟੀਨ ਮੁਤਾਬਕ ਚਾਹੇ ਤੁਹਾਨੂੰ ਕੋਈ ਵੀ ਕੰਮ ਨਹੀਂ ਹੁੰਦਾ, ਸਾਨੂੰ ਉੱਠਣਾ ਪੈਂਦਾ, ਕੰਮ ਕਰਨੇ ਪੈਂਦੇ ਨੇ। ਕਈ ਵਾਰੀ ਮੂਡ ਵੀ ਚੰਗਾ ਨਹੀਂ ਹੁੰਦਾ, ਆਏ ਗਏ ਨੂੰ ਹੱਸ ਕੇ ਵੀ ਬੁਲਾਉਣਾ ਪੈਂਦਾ। ਪਰ ਇਹ ਨਹੀਂ ਹੁੰਦਾ ਕਿ ਅਸੀਂ ਉਹਨਾਂ ਘਰਾਂ ਨੂੰ ਬੇਗਾਨੇ ਸਮਝ ਲੈਣਾ। ਆਪਾਂ ਕਿਸੇ ਹੋਸਟਲ 'ਚ ਵੀ ਰਹਿਣ ਜਾਈਏ ਨਾ, ਚਾਰ ਪੰਜ ਦਿਨ ਸਾਡਾ ਉੱਥੇ ਵੀ ਜੀਅ ਨਹੀਂ ਲੱਗਦਾ। ਅਤੇ ਮੁੰਡੇ ਜਿਹੜੇ ਜਿਹਦੇ ਨਾਲ ਤੁਸੀਂ ਵਿਆਹੇ ਜਾਂਦੇ ਹੋ ਨਾ, ਉਹਨਾਂ ਨੂੰ ਵੀ ਚਾਹੀਦਾ ਕਿ ਉਹ ਆਪਣੀ ਮਾਂ ਅਤੇ ਘਰਵਾਲੀ 'ਚ ਅਤੇ ਭੈਣ ਦੇ ਵਿੱਚ ਇੱਕ ਤਾਲਮੇਲ ਰੱਖਣ। ਕਈ ਵਾਰੀ ਮੈਂ ਬਹੁਤ ਲੋਕਾਂ ਨੂੰ ਕਿਹਾ ਕਿ ਘਰ ਦੀਆਂ ਰਸੋਈਆਂ ਦੇ ਵਿੱਚ ਜੋ ਵਾਪਰ ਰਿਹਾ ਹੁੰਦਾ ਨਾ, ਤੁਹਾਨੂੰ ਸ਼ਾਇਦ ਪਤਾ ਨਹੀਂ ਹੁੰਦਾ। ਉਹ ਛੋਟੀਆਂ-ਛੋਟੀਆਂ ਚੀਜ਼ਾਂ ਵੀ ਕਈ ਵਾਰੀ ਬੋਲੀਆਂ ਹੋਈਆਂ ਜਿਹੜੀਆਂ ਅਸੀਂ ਇੱਕ ਦੂਜੇ ਨੂੰ ਬੋਲ ਦਿੰਦੇ ਹਾਂ, ਸਾਡੇ ਲਈ ਜ਼ਖਮ ਬਣ ਜਾਂਦੀਆਂ ਨੇ। ਅਤੇ ਮੁੰਡੇ ਨੇ ਜਿਹੜੇ ਇਸ ਚੀਜ਼ ਨੂੰ ਬੜੀ ਸਮਝਦਾਰੀ ਨਾਲ ਹੈਂਡਲ ਕਰ ਸਕਦੇ ਨੇ, ਉਹ ਆਪਣੀ ਮਾਂ, ਭੈਣ ਅਤੇ ਘਰਵਾਲੀ ਦਾ ਰਿਸ਼ਤਾ ਬਹੁਤ ਸੋਹਣਾ ਬਣਾ ਸਕਦੇ ਨੇ ਜੇ ਉਹ ਉਹਨਾਂ ਦੀਆਂ ਥੋੜ੍ਹੀਆਂ ਥੋੜ੍ਹੀਆਂ ਚੀਜ਼ਾਂ ਦੇ ਵਿੱਚ ਆਪਣੇ ਆਪ ਨੂੰ ਸ਼ਾਮਿਲ ਕਰਨ। ਜੇ ਤੁਹਾਡੀ ਘਰਵਾਲੀ ਕੁਛ ਕਹਿੰਦੀ ਆ, ਆਪਣੀ ਕੋਈ ਸਮੱਸਿਆ ਤੁਹਾਡੇ ਨਾਲ ਸਾਂਝੀ ਕਰਦੀ ਆ, ਤਾਂ ਉਹਨੂੰ ਬੜੇ ਠਰਮੇ ਨਾਲ ਸੁਣੋ, ਕਿਉਂਕਿ ਉਹ ਬੇਗਾਨੇ ਘਰ ਆਈ ਆ ਅਤੇ ਉਸ ਘਰ ਦੇ ਵਿੱਚ ਸਭ ਤੋਂ ਵੱਡਾ ਇਮੋਸ਼ਨਲ ਸਪੋਰਟ ਉਹਦਾ ਉਹਦਾ ਘਰ ਵਾਲਾ ਹੀ ਹੁੰਦਾ। ਪਰ ਜਦੋਂ ਮੁੰਡੇ ਨਜ਼ਰਅੰਦਾਜ਼ ਕਰ ਦਿੰਦੇ ਆ, ਨਹੀਂ ਮੰਮੀ ਦਾ ਤਾਂ ਸੁਭਾਅ ਇੱਦਾਂ ਦਾ ਹੀ ਆ, ਤੂੰ ਇਗਨੋਰ ਕਰ। ਉਹ ਇਗਨੋਰ ਕਰਦੀ ਰਹਿੰਦੀ ਹੈ, ਪਰ ਫਿਰ ਉਹਦੇ ਅੰਦਰ ਜੋ ਬਣਨ ਲੱਗ ਜਾਂਦਾ ਨਾ, ਉਹ ਅਖੀਰ 'ਤੇ ਜਦੋਂ ਤੁਹਾਡੀ ਮਾਂ ਬਹੁਤ ਬਜ਼ੁਰਗ ਹੋ ਜਾਂਦੀ ਆ, ਉਹਨੂੰ ਚੰਗੀ ਦੇਖਭਾਲ ਦੀ ਲੋੜ ਹੁੰਦੀ ਆ, ਤਾਂ ਕੁੜੀਆਂ ਫਿਰ ਉਸ ਵਕਤ ਨਹੀਂ ਕਰਦੀਆਂ। ਉਹ ਕਹਿੰਦੀਆਂ ਨੇ ਮੈਨੂੰ ਬੜਾ ਦੁਖੀ ਕੀਤਾ ਗਿਆ, ਹੈ ਨਾ। ਅਤੇ ਇਹੀ ਚੀਜ਼ ਬਜ਼ੁਰਗਾਂ ਨੂੰ ਚਾਹੀਦੀ ਹੈ ਕਿ ਜਿਸ ਬੰਦੇ ਨੂੰ ਤੁਸੀਂ ਇੰਨੇ ਗਾਜੇ ਬਾਜੇ ਵਜਾ ਕੇ, ਇੰਨੀ ਧੂਮ ਧਾਮ ਨਾਲ ਵਿਆਹ ਕੇ ਲਿਆਏ ਸੀ, ਇੰਨੇ ਚਾਵਾਂ ਨਾਲ ਵਿਆਹ ਕੇ ਲਿਆਏ ਸੀ, ਉਹਨੂੰ ਰੱਖਣਾ ਵੀ ਓਨੇ ਚਾਵਾਂ ਨਾਲ ਹੀ ਸਿੱਖੋ। ਅਤੇ ਕੁੜੀਆਂ ਜਿਹੜੀਆਂ ਭਰਜਾਈਆਂ ਨੂੰ ਕਈ ਵਾਰ ਤੰਗ ਕਰਦੀਆਂ ਨੇ ਜਾਂ ਭਰਜਾਈਆਂ ਵੀ ਨਣਾਨਾਂ ਨੂੰ ਤੰਗ ਕਰਦੀਆਂ ਨੇ, ਹੈ ਨਾ, ਉਹ ਵੀ ਨਾ ਕਰੋ, ਕਿਉਂਕਿ ਇਹ ਰਿਸ਼ਤੇ ਨੇ ਨਾ ਜਿਹੜੇ, ਇਹ ਦੁਬਾਰਾ ਦੁਬਾਰਾ ਨਹੀਂ ਸਾਨੂੰ ਮਿਲਦੇ ਹੈਗੇ। ਜਦੋਂ ਬਜ਼ੁਰਗ ਇਸ ਦੁਨੀਆ ਤੋਂ ਚਲੇ ਜਾਂਦੇ ਨੇ ਨਾ, ਤੁਹਾਡੇ ਨਿਆਣੇ ਨੇ ਜਿਹੜੇ, ਉਹਨਾਂ ਲਈ ਵੀ ਸਭ ਤੋਂ ਸੋਹਣਾ ਸਾਕ ਹੁੰਦਾ ਉਹਨਾਂ ਦੀ ਭੂਆ, ਅਤੇ ਜਵਾਕ ਨਣਾਨਾਂ ਦੇ ਬੱਚਿਆਂ ਲਈ ਵੀ ਸਭ ਤੋਂ ਸੋਹਣੇ ਸਾਕ ਹੁੰਦੇ ਨੇ ਮਾਮੇ ਮਾਮੀਆਂ। ਮੈਂ ਮੈਨੂੰ ਕਦੇ ਵੀ ਆਪਣੀਆਂ ਭਰਜਾਈਆਂ ਨਾਲ ਰਹਿਣ ਦਾ ਮੌਕਾ ਨਹੀਂ ਮਿਲਿਆ, ਕਿਉਂਕਿ ਮੈਂ ਬਹੁਤ ਘੱਟ ਆਪਦੇ ਪਿੰਡ ਜਾਂਦੀ ਹਾਂ। ਪਰ ਪਿੱਛੇ ਜੇ ਮੈਂ ਨਿਊਜ਼ੀਲੈਂਡ ਗਈ ਤਾਂ ਮੈਨੂੰ ਆਪਣੀ ਭਾਬੀ ਨਾਲ ਪੰਦਰਾਂ ਦਿਨ ਰਹਿਣ ਦਾ ਮੌਕਾ ਮਿਲਿਆ। ਮੈਂ ਉਸ ਪੰਦਰਾਂ ਦਿਨ 'ਚ ਜਾਣਿਆ ਕਿ ਮੇਰੇ ਭਾਬੀ ਦਾ ਸੁਭਾਅ ਕਿੰਨਾ ਜ਼ਿਆਦਾ ਵਧੀਆ ਹੈ ਨਾ। ਅਤੇ ਉਹਨਾਂ ਨੇ ਇੱਕ ਕਿਤਾਬ ਲਿਖੀ, ਮੈਂ ਪਲੇਨ 'ਚ ਆਉਂਦੇ ਆਉਂਦੇ ਪੰਦਰਾਂ ਘੰਟੇ ਦੇ ਟਰੈਵਲ 'ਚ ਉਹ ਕਿਤਾਬ ਪੜ੍ਹੀ, ਉਹਨੇ ਆਪਣੀ ਜ਼ਿੰਦਗੀ ਬਾਰੇ ਲਿਖੀ ਹੋਈ ਸੀਗੀ। ਤਾਂ ਮੈਨੂੰ ਐਂ ਲੱਗੇ ਕਿ ਮੈਂ ਕਿਸ ਵਕਤ ਦੁਬਾਰਾ ਉਹਨਾਂ ਨੂੰ ਮਿਲਾਂ ਅਤੇ ਮੈਂ ਉਹਨੂੰ ਘੁੱਟ ਕੇ ਗਲਵੱਕੜੀ ਪਾਵਾਂ। ਅਤੇ ਮੈਂਟਲੀ ਉਹਨੇ ਜਿਹੜੀਆਂ ਵੀ ਚੀਜ਼ਾਂ ਉਸ ਕਿਤਾਬ ਦੇ ਵਿੱਚ ਲਿਖੀਆਂ ਕਿ ਮੈਂ ਇਹਨਾਂ ਇਹਨਾਂ ਚੀਜ਼ਾਂ 'ਚ ਸਫ਼ਰ ਕੀਤਾ, ਤਾਂ ਮੇਰਾ ਜੀਅ ਕਰਦਾ ਸੀ ਸਾਰੀਆਂ ਲਈ ਮੈਂ ਉਹਦੇ ਤੋਂ ਮਾਫੀ ਮੰਗਾਂ। ਅਤੇ ਇਹ ਕਿੰਨੀ ਸੋਹਣੀ ਚੀਜ਼ ਆ, ਕਿੰਨਾ ਸੋਹਣਾ ਰਿਸ਼ਤਾ। ਹੁਣ ਮਤਲਬ ਉਹਦੇ ਘਰ ਬੱਚਾ ਹੋਣ ਵਾਲਾ, ਅਤੇ ਮੈਨੂੰ ਐਂ ਲੱਗਦਾ ਕਿ ਜਿਵੇਂ ਮੇਰੀ ਧੀ ਹੋਵੇ, ਹੈ ਨਾ, ਅਤੇ ਉਹਨੂੰ ਕੋਈ ਓਨੇ ਸੋਹਣੇ ਤਰੀਕੇ ਨਾਲ ਸੰਭਾਲੇ, ਅਤੇ ਓਨਾ ਹੀ ਮੈਨੂੰ ਲੱਗਿਆ ਕਿ ਮੇਰੀ ਭਾਬੀ ਨੂੰ ਕੋਈ ਸੰਭਾਲੇ। ਅਤੇ ਬੜੇ ਸੋਹਣੇ ਰਿਸ਼ਤੇ ਨੇ, ਇਹਨਾਂ ਨੂੰ ਇੱਦਾਂ ਨਾ ਖਰਾਬ ਕਰੋ। ਅਤੇ ਬਜ਼ੁਰਗਾਂ ਨੂੰ ਵੀ ਚਾਹੀਦਾ ਕਿ ਇੱਧਰਲੇ ਘਰ ਦੀਆਂ ਗੱਲਾਂ ਉੱਧਰ ਕਰਨ ਦੀ ਬਜਾਏ ਤੁਸੀਂ ਦੋਨਾਂ ਘਰਾਂ 'ਚ ਤਾਲਮੇਲ ਬਣਾਉਣਾ ਸਿੱਖੋ, ਕਿ ਇੱਕ ਜਿਹੜੀ ਸਾਡੇ ਘਰ ਆਈ ਆ ਉਹ ਵੀ ਸਾਡੀ ਆ, ਅਤੇ ਜਿਹੜੀ ਅਸੀਂ ਆਪਣੇ ਘਰੋਂ ਤੋਰੀ ਆ ਉਹ ਵੀ ਸਾਡੀ ਆ, ਅਤੇ ਦੋਵਾਂ ਦਾ ਘਰ ਆ ਜਿਹੜਾ ਉਹ ਕਦੇ ਨਹੀਂ ਖਰਾਬ ਹੋਣਾ ਚਾਹੀਦਾ। ਅਤੇ ਉਮੀਦ ਹੈ ਕਿ ਤੁਹਾਨੂੰ ਇਹ ਚੀਜ਼ਾਂ ਨੇ ਜਿਹੜੀਆਂ ਸੁਣ ਕੇ ਚੰਗਾ ਲੱਗਿਆ ਹੋਊਗਾ। ਅਗਲੀ ਵਾਰ ਆਪਾਂ ਫੇਰ ਕਿਸੇ ਹੋਰ ਵਿਸ਼ੇ ਨਾਲ ਮਿਲਾਂਗੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।